ਕਹੂੰ ਜੋਗ ਭੋਗੰ ਕਹੂੰ ਰੋਗ ਰਾਗੰ।
ਕਹੂੰ ਰੋਗ ਰਾਗਮ,
ਕਹੂੰ ਜੋਗ ਭੋਗੰ
ਕਿਤੇ ਜੋਗ, ਜਿਹੜਾ ਜੋਗ ਹੈ ਨਾ, ਜੋਗ ਜਿਹਦੇ ਨਾਲ ਜੋਗ ਹੋਣਾ, ਕਿਤੇ ਉਹ ਖੁਰਾਕ ਖਾ ਰਿਹਾ, ਕਿਤੇ ਬ੍ਰਹਮ ਗਿਆਨ ਦੀ ਖੁਰਾਕ ਖਾ ਰਿਹਾ।
ਕਹੂੰ ਜੋਗ
ਬ੍ਰਹਮ ਗਿਆਨ, ਬ੍ਰਹਮ ਗਿਆਨੀ ਦਾ ਭੋਜਨ ਗਿਆਨ ਹੈ ਨਾ, ਇਹ ਜੋਗ ਦਾ ਭੋਗ ਹੈ।
ਭੋਗ ਕਹੂੰ।
ਜੁੜਨ ਵਾਸਤੇ ਭੋਗ ਖੁਰਾਕ ਕੀ ਹੈ? ਗਿਆਨ ਭੋਜਨ। ਹਾਂਜੀ।
ਕਹੂੰ ਰੋਗ ਰਾਗੰ।
ਕਹੂੰ ਰਾਗ ਤੋਂ ਰੋਗੀ ਹੋਇਆ ਬੈਠਾ, ਕਿਤੇ ਰਾਗ ਨੇ ਰੋਗੀ ਬਣਾਤਾ, ਰਾਗ ਦੇ ਰਾਗ ਦੇ ਰੋਗ ਤੋਂ ਗ੍ਰਸਤ ਹੈ, ਇਹ ਰਾਗ ਦੇ ਰੋਗ ਤੋਂ ਹੀ ਗ੍ਰਸਤ ਹੈ। ਆਦਰਸ਼ਨ ਤੋਂ ਰਾਗ ਦਾ ਹੀ ਰੋਗ ਤੋਂ ਗ੍ਰਸਤ ਹੋਇਆ ਹੋਇਆ ਤਾਂ ਬੋਲਦਾ। ਇਹ ਸ਼ਾਇਦ ਤਾਂ ਹੀ ਖਿਲਾਫ ਹੋਵੇ ਵੀ Dasam Granth ਰਾਗੀਆਂ ਤੋਂ ਖਿਲਾਫ ਹੈ ਅਸਲ 'ਚ, ਇਹ ਤਾਂ ਨਾ ਖਿਲਾਫ ਹੋਵੇ ਕਿਤੇ। ਇਹਦਾ ਰਾਗੀਆਂ ਨੂੰ ਰੋਗੀ ਕਹਿੰਦਾ ਤਾਂ ਉਹ ਖਿਲਾਫ ਹੈ। ਤੇ ਹੁਣ ਉਹ ਐਡਾ ਬੜਾ ਰਾਗੀ, ਇਹ ਕਹਿੰਦਾ ਉਹ ਰੋਗੀ ਹੈ, ਇਹ ਕਹਿੰਦਾ ਇਹਨੂੰ ਨਹੀਂ ਅਸੀਂ ਮੰਨਦੇ, ਦਸਮ ਪਾਤਸ਼ਾਹ ਦਾ ਨਹੀਂ ਲਿਖਿਆ ਹੋਇਆ। ਜੇ ਜੇ ਇਹਨੂੰ ਮੰਨਦਾ ਫਿਰ ਉਹ ਰਾਗ ਨਹੀਂ ਕਰ ਸਕਦਾ। ਹੁਣ ਉਹਨੇ ਉਹ ਛੱਡਣਾ ਨਹੀਂ ਬਿਜ਼ਨਸ ਆਪਣਾ, ਉੱਥੋਂ ਤਾਂ ਰੋਟੀ ਖਾਧੀ ਹੈ ਹੁਣ ਤਾਈਂ, ਰਾਗ ਕਰਕੇ ਤਾਂ ਉਹਦੀ ਮੰਨਤ ਹੈ, ਉਹਨੂੰ ਆਪਣਾ ਡਰ ਹੈ, ਹੋਰ ਗੱਲ ਕੁਛ ਨਹੀਂ ਹੈ। ਉਹ ਰੋਗੀ ਹੈ, ਆ ਰੋਗ ਹੈ ਉਹਦਾ, ਰਾਗ ਨੂੰ ਰੋਗ ਮੰਨਿਆ ਹੋਇਆ ਇੱਥੇ। ਹਾਂਜੀ।
ਕਹੂੰ ਰੋਗ ਰਹਿਤਾ ਕਹੂੰ ਭੋਗ ਤਿਆਗੰ।
ਕਿਤੇ ਰੋਗ ਤੋਂ ਰਹਿਤ ਹੋਇਆ ਹੈ, ਭੋਗ ਦਾ ਤਿਆਗ ਹੈ, ਖਾਣ ਦੀ ਜਿਹੜਾ ਰੋਗ ਦਾ ਤਿਆਗ ਹੈ ਜਿੱਥੇ, ਜਾਂ ਰੋਗ ਹੈ ਨਹੀਂ ਤਾਂ ਉਹਨੇ ਦਵਾਈ ਕੀ ਖਾਣੀ ਹੈ? ਦਵਾਈ ਖਾਣ ਦੀ ਲੋੜ ਉਦੋਂ ਤੱਕ ਹੈ ਜਿੰਨਾ ਚਿਰ ਰੋਗ ਹੈਗਾ। ਰੋਗ ਰਹਿਤ ਹੈ, ਉਹ ਦਵਾਈ ਦਾ ਤਿਆਗ ਹੈ।
ਕਹੂੰ ਭੋਗ ਤਿਆਗੰ।
ਹਾਂ।
ਕਹੂੰ ਰਾਜ ਸਾਜੰ ਕਹੂੰ ਰਾਜ ਰੀਤੰ।
ਕਿਤੇ ਰਾਜ ਸਾਜ ਦੇ ਸਹਿਤ ਹੈ, ਕਿ ਜੇ ਰਾਜ ਦੀ ਰੀਤ ਅਨੁਸਾਰ ਚੱਲ ਰਿਹਾ ਹੈ, ਰਾਜ ਸਹਿਤ ਹੈ, ਟਿਕਿਆ ਹੋਇਆ ਮਨ, ਟਿਕਿਆ ਹੋਇਆ ਥਿਰ ਹੈ ਮਨ, ਇਹ ਰਾਜ ਸਹਿਤ ਹੈ, ਮਨ ਟਿਕਿਆ ਹੋਇਆ, ਜਦ ਥਿਰ ਹੋ ਜਾਂਦਾ ਮਨ ਫਿਰ ਰਾਜ ਹੁੰਦਾ।
ਕਹੂੰ ਰਾਜ ਸਾਜੰ ਕਹੂੰ ਰਾਜ ਰੀਤੰ।
ਅਜੋ ਰਾਜ ਦੀ ਰੀਤੀ ਪੜ੍ਹ ਰਿਹਾ ਵੀ ਮਨ ਟਿਕਾਵਾਂ ਕਿਵੇਂ, ਇਹ ਰੀਤੀ ਹੈ, ਨੀਤੀ ਨਹੀਂ। ਦੇਖੋ, ਇੱਕ ਨੀਤੀ ਹੁੰਦੀ, ਇੱਕ ਰੀਤੀ ਹੁੰਦੀ। ਰਾਜਨੀਤੀ ਹੋਰ ਚੀਜ਼ ਹੈ, ਰਾਜਨੀਤੀ ਹੋਰ ਚੀਜ਼ ਹੈ। ਰੀਤੀ Gurmat ਕਿਹੜੀ ਵਿਧੀ ਨਾਲ ਮਨ ਟਿਕੂਗਾ, ਇਹ ਰਾਜਨੀਤੀ ਹੈ, ਰਾਜਨੀਤੀ ਨਹੀਂ ਹੈ। ਰਾਜਨੀਤੀ ਹੈ ਦੂਏ ਤੋਂ ਖੋਹਣਾ ਕੁਛ, ਰਾਜਨੀਤੀ ਹੈ ਪ੍ਰਾਪਤ ਕਰਨਾ ਕੁਛ, ਆਪਣੇ ਆਪ ਤੋਂ ਪ੍ਰਾਪਤ ਕਰਨਾ।
ਇਹ ਆਪਣੇ ਆਪ ਤੋਂ ਹੀ ਪ੍ਰਾਪਤ ਕਰਨਾ, ਬਾਹਰੋਂ ਕੁਝ ਨਹੀਂ ਪ੍ਰਾਪਤ ਕਰਨਾ। ਉਹ ਕਿਸੇ ਤੋਂ ਖੋਣਾ ਹੈ, ਇਹ ਆਪਣੇ ਆਪ ਦੇ ਅੰਦਰੋਂ ਪ੍ਰਗਟ ਕਰਨਾ। ਆਪਸ ਤੇ ਜੋ ਪਾਈ ਹੈ, ਇਹ ਆਪਸ ਤੋਂ ਪਾਉਣੀ ਹੈ। ਇੱਕ ਨੇ ਹੀ ਦਾਤ ਆਪਸ ਤੇ ਜੋ ਪਾਈ ਹੈ, ਇਹ ਦਾਤ ਉਹ ਹੈ ਜਿਹੜੀ ਆਪਸ ਵਿੱਚੋਂ ਅੰਦਰੋਂ ਹੀ ਪ੍ਰਗਟ ਹੋਣਾ ਗਿਆਨ ਨੇ। Nanak ਸਾ ਕਰਮਾਤ ਸਾਹਿਬ ਤੁਠੇ ਜੇ ਮਿਲੇ, ਸਾਹਿਬ ਦੇ ਤੁਠੇ ਤੋਂ ਮਿਲਣਾ ਨਾਮ।
ਕਹੂੰ ਕਹੂੰ ਪੂਰਨ ਪ੍ਰਗਿਆ ਕਹੂੰ ਪਰਮ ਪ੍ਰੀਤੰ।
ਕਿਤੇ ਪੂਰਨ ਪ੍ਰਗਿਆ, ਪੂਰਨ ਬ੍ਰਹਮ ਗਿਆਨੀ ਹੈ, ਅਪਰਮ ਪ੍ਰੀਤਮ ਹੈ। ਕਿਤੇ ਜੋ ਪ੍ਰੀਤ ਪੂਰੀ ਹੈ, ਪ੍ਰੀਤ ਤਾਂ ਪੂਰੀ ਹੈ ਅੰਦਰ, ਪ੍ਰੇਮ ਤਾਂ ਪੂਰਾ ਹੈ, ਅਜੋ ਮੰਜ਼ਿਲ ਤੇ ਨਹੀਂ ਪਹੁੰਚਿਆ, ਕਿਤੇ ਪਹੁੰਚਿਆ ਹੋਇਆ। ਕਿਤੇ ਜੋ ਮੰਜ਼ਿਲ ਤੋਂ ਬਾਹਰ ਤੋਂ ਰਾਹ ਦੇ ਵਿੱਚ ਹੈ, ਪ੍ਰੀਤ ਪੂਰੀ ਹੈ, ਕੋਈ ਪਹੁੰਚ ਗਿਆ, ਫਰਕ ਥੋੜਾ ਹੀ ਹੈ। ਹਾਂ,
ਕਹੂੰ ਆਰਬੀ ਤੋਰਕੀ ਪਾਰਸੀ ਹੋ।
ਕਿਤੇ ਅਰਬੀ ਹੋ, ਅਰਬ ਦੇਸ਼ ਦੇ ਉੱਥੇ ਵੀ ਤਾਂ ਭਗਤ ਹੈਗੇ ਨੇ ਬਈ, ਸਾਰੇ ਹੀ ਨੇ ਆਦਮੀ ਪਰਮਾਤਮਾ ਨੂੰ ਮੰਨਣ ਵਾਲੇ ਸਾਰੇ ਨੇ। ਕਿਤੇ ਅਰਬ ਦੇਸ਼ ਦਾ ਤੂੰ, ਕਿਤੇ ਤੁਰਕੀ ਹੈ, ਤੁਰਕਿਸਤਾਨ ਦਾ,
ਤੋਰਕੀ ਪਾਰਸੀ ਹੋ।
ਕਿਤੇ ਪਾਰਸੀ ਹੈ, ਪਾਰਸ ਦੀ ਖਾੜੀ ਦਾ ਨਿਵਾਸੀ ਹੈ, ਉੱਥੇ ਵੀ ਆਦਮੀ ਨੇ। ਬਈ ਪਰਮਾਤਮਾ ਖੁਦਾ ਵੱਲ ਨੂੰ ਸਾਰੇ ਹੀ ਜਾ ਰਹੇ ਨੇ। ਇਹ ਨਹੀਂ ਵੀ ਇੱਥੋਂ ਸਾਰਿਆਂ ਦੇ ਵਿੱਚ ਹੀ ਚੰਗੇ ਆਦਮੀ ਹੈਗੇ ਨੇ, ਧਾਰਮਿਕ ਆਦਮੀ ਸਾਰੀ ਦੁਨੀਆ 'ਚ।
ਕਹੂੰ ਪਹਿਲਵੀ ਪਸ਼ਤਵੀ ਸੰਸਕ੍ਰਿਤੀ ਹੋ।
ਕਿਤੇ ਇਰਾਨੀ ਹੈ, ਪਹਿਲਵੀ ਹੈ, ਇਰਾਨ ਦੇ ਇਰਾਨ ਦੇ ਲੋਕ ਨੇ ਜਿਹੜੇ, ਉਹ ਬੋਲੀ ਹੈ ਉੱਥੇ ਦੀ, ਉਹ ਬੋਲੀ ਦੇ ਵਿੱਚ ਹੀ ਮਤਲਬ ਹੈ ਉਹਨਾਂ ਨੇ ਗਿਆਨ ਸਮਝਣਾ ਨਾ, ਗਿਆਨ ਉਸੇ ਬੋਲੀ 'ਚ ਹੈ ਉਹਨਾਂ ਦਾ। ਹਾਂਜੀ, ਪਸ਼ਤੋ ਹੈ, ਅਫਗਾਨਿਸਤਾਨੀ ਨੇ ਪਸ਼ਤੋ, ਪਸ਼ਤੀ ਦੇ ਵਿੱਚ ਵੀ ਗਿਆਨ ਹੈ।
ਪਸ਼ਤਵੀ
ਹਾਂ,
ਸੰਸਕ੍ਰਿਤੀ ਹੋ।
ਕਦੇ ਹਿੰਦੁਸਤਾਨੀ ਹੈ, ਸੰਸਕ੍ਰਿਤੀ ਵਾਲਾ, ਸੰਸਕ੍ਰਿਤ ਸੰਸਕ੍ਰਿਤ ਪੜ੍ਹ ਕੇ ਸਮਝ ਕੇ ਉਧਰ ਨੂੰ ਜਾ ਰਹੇ। ਹਾਂ,
ਕਹੂੰ ਦੇਸ਼ ਭਾਖਿਆ ਕਹੂੰ ਦੇਵ ਬਾਣੀ।
ਕਹੂੰ ਦੇਸ਼ ਭਾਖਿਆ, ਕਿਤੇ ਤਾਂ ਦੇਸ਼ ਭਾਖਿਆ, ਕਿਤੇ ਦੇਵ ਬਾਣੀ। ਦੇਸ਼ ਭਾਖਿਆ ਕੀ ਹੈ? ਦੇਸ਼ ਭਾਖਿਆ ਜਿਹੜੀ ਆ ਸੰਸਾਰ, ਸੰਸਾਰੀ ਬੋਲੀ, ਮਨਮੁਖਾਂ ਦੀ ਬੋਲੀ, ਹੁਕਮ ਕੀ ਹੈ ਮਨ ਭਾਵ ਦੇ ਦੇਸ਼ ਭਾਖਿਆ।
ਕਹੂੰ ਦੇਵ ਬਾਣੀ।
ਦੇਵ ਬਾਣੀ ਅੰਤਰਾਤਮਾ ਦੀ ਆਵਾਜ਼ ਹੈ। ਕਿਤੇ ਅੰਤਰਾਤਮਾ ਦੀ ਆਵਾਜ਼ ਨਾਲ ਜੁੜਿਆ ਹੈ, ਕਿਤੇ ਸੰਸਾਰ ਦੀ ਆਵਾਜ਼ ਨਾਲ ਜੁੜਿਆ ਹੈ, ਸੰਸਾਰ ਦੇ ਆਵਾਜ਼ ਨਾਲ। ਆ ਜਿਹੜੀ ਆ ਨਾ ਆ ਮੁੰਡੇ ਜੀ ਉਹ ਨਸ਼ਾ ਖਾਂਦੇ ਨੇ, ਇਹ ਦੇਸ਼ ਭਾਖਿਆ, ਇਹ ਵੇਦ ਬਾਣੀ ਨਹੀਂ ਹੈ, ਵੇਦ ਬਾਣੀ ਨਹੀਂ ਹੈ, ਅੰਤਰਾਤਮਾ ਦੀ ਆਵਾਜ਼ ਨਹੀਂ ਹੈ ਇਹਦੇ ਨੂੰ। ਤਾਂ ਇਹਦਾ ਅਸੀਂ ਦੂਏ ਦਾ ਸੰਭਾਲ ਰਹੇ, ਆਪਣਾ ਕੀ ਸੰਭਾਲ ਰਹੇ? ਖਬਰਾਂ ਸੰਭਾਲ ਰਹੇ ਹਾਂ, ਖਬਰਾਂ ਵਿਗਾੜ ਰਹੇ ਹਾਂ ਦੂਏ ਦਾ, ਕੀ ਪਤਾ ਵਿਗਾੜ ਰਹੇ ਹਾਂ, ਸੰਭਾਲ ਰਹੇ ਹਾਂ।
ਇਹ ਦੇਸ਼ ਪੱਖ ਹੈ, ਸਭ ਸਿੱਖਾਂ ਕੋਲ ਦੇਸ਼ ਪੱਖ ਹੈ, ਦੂਈ ਬਾਣੀ ਨਹੀਂ ਹੈ ਨਾ। ਅੰਤਰਾਤਮਾ ਦੀ ਆਵਾਜ਼ ਨਾਲ ਕੋਈ ਨਹੀਂ ਜੁੜਿਆ ਹੋਇਆ, ਸਭ ਦੇਸ਼ ਪੱਖ ਹੈ, ਬਾਹਰ ਮੁਖੀ ਗੱਲਾਂ ਨੇ ਸਾਰੀਆਂ। ਦੰਗਾ ਪੀੜਤਾਂ ਦਾ ਇਲਾਜ, ਉਹ ਫਲਾਣਾ ਟਿਪਕਾ ਬਾਹਰ ਨਹੀਂ, ਰੌਲਾ ਗੌਲਾ, ਸਭ ਦੇਸ਼ ਪੱਖ ਹੈ।
ਕਹੂੰ ਰਾਜ ਵਿਦਿਆ ਕਹੂੰ ਰਾਜਧਾਨੀ।
ਕਹੂੰ ਰਾਜ ਵਿਦਿਆ, ਰਾਜ ਵਿਦਿਆ ਕੀ ਹੈ? ਆ Gurmat ਰਾਜ ਵਿਦਿਆ ਹੈ। ਇਹ ਵਿਦਿਆ ਪੜ੍ਹ ਕੇ ਰਾਜ ਕਰਨਾ, ਅਬਨਾਸ਼ੀ ਰਾਜ ਨੂੰ ਪ੍ਰਾਪਤ ਹੋਣਾ। ਕਹੂੰ ਰਾਜਧਾਨੀ, ਦੇਖੋ ਰਾਜਧਾਨੀ ਕਿਹਾ ਹੋਇਆ, ਰਾਜਧਾਨੀ ਉਹ ਬਣ ਗਿਆ ਜਿੱਥੇ ਸੱਚਖੰਡ ਨਿਵਾਸੀ ਹੋ ਗਿਆ। ਸੱਚਖੰਡ ਵਸੇ ਨਿਰਾਕਾਰ ਨਿਰੰਕਾਰ।
ਨਿਰੰਕਾਰ।
ਅਸਲ 'ਚ ਨਿਰੰਕਾਰ ਜਿੱਥੇ ਵਸਦਾ ਉਹ ਸੱਚਖੰਡ ਹੈ। ਸੱਚਖੰਡ ਕੋਈ ਵੱਖਰਾ ਥੋੜੀ ਜਿੱਥੇ ਨਿਰੰਕਾਰ ਵਸਦਾ, ਜਿੱਥੇ ਨਿਰੰਕਾਰ ਵਸਦਾ ਉਹਦਾ ਨਾਮ ਸੱਚਖੰਡ ਹੈ। ਉਹ ਰਾਜਧਾਨੀ ਨਿਰੰਕਾਰ ਹੈ, ਰਾਜਧਾਨੀ ਹੈ। ਜਦ ਇਹ ਨਿਰੰਕਾਰ ਹੋ ਗਿਆ ਆਪੇ ਰਾਜਧਾਨੀ ਬਣ ਗਿਆ। ਸਾਡੇ ਤਾਂ ਇੱਥੇ ਰਾਜਧਾਨੀ ਜਾ ਕੇ ਬਹਿੰਦੇ ਨੇ ਨਾ, ਜਿੱਥੇ ਇਹ ਬੈਠਾ ਉਹ ਰਾਜਧਾਨੀ ਹੈ, ਜਿਹੜੇ ਹਿਰਦੇ 'ਚ ਬੈਠਾ ਹਿਰਦਾ ਹੀ ਰਾਜਧਾਨੀ ਬਣ ਗਿਆ, ਹਿਰਦਾ ਹੀ ਤਖਤ ਬਣ ਗਿਆ।
ਕਹੂੰ ਮੰਤਰ ਵਿਦਿਆ ਕਹੂੰ ਤੰਤਰ ਸਾਰੰ।
ਉਹ ਮੰਤਰ ਵਿਦਿਆ, ਕਹੂੰ ਮੰਤਰ ਵਿਦਿਆ ਐਸੀ ਵਿਦਿਆ ਹੈ ਜਿਹਦੇ ਨਾਲ ਮਨ ਤਰੇ, ਮਨ ਮਾਇਆ ਤੋਂ ਉੱਪਰ ਉੱਠੇ। ਉਹੀ ਦੇਖੋ ਮੰਤਰ ਵਿਦਿਆ ਕੀ ਹੈ? ਆ ਜਿਹੜੀ Gurbani ਹੈ, ਇਹ ਮੰਤਰ ਪੁਰਖਨ ਕੀ ਜਿਹੜੀ ਬਾਣੀ ਹੁੰਦੀ ਹੈ, ਇਹ ਸਾਰੀ ਮੰਤਰ ਹੁੰਦੀ ਹੈ। Gurbani ਸਾਰੀ ਮੰਤਰ ਹੈ, ਜਿਹਦਾ ਮਨ ਤਰੇ ਉੱਪਰ ਨੂੰ ਆਵੇ, ਮਾਇਆ ਤੋਂ ਪਰੇ ਹੋਵੇ, ਛੱਡੇ। ਮਾਇਆ 'ਚ ਫਸਾਉਣ ਵਾਲਾ ਮੰਤਰ ਨਹੀਂ ਹੁੰਦਾ। ਮਾਇਆ ਜਿਹਦੇ ਨਾਲ ਮਨ ਤਰੇ।
ਕਹੂੰ ਤੰਤਰ ਸਾਰੰ।
ਕਹੂੰ ਤੰਤਰ ਸਾਰੰ, ਕਹੂੰ ਤੰਤਰ ਸਾਰ ਰੂਪ ਤੰਤਰ ਹੈ। ਹਾਂ,
ਕਹੂੰ ਜੰਤਰ ਰੀਤੰ ਕਹੂੰ ਸ਼ਸਤਰ ਧਾਰੰ।
ਕਹੂੰ ਜੰਤਰ ਰੀਤ, ਕਹੂੰ ਜੰਤਰ ਦੀ ਰੀਤ ਹੈ। ਜੰਤਰ ਕਿਵੇਂ ਬਣਾਈਦਾ, ਜੰਤਰ ਕੀ ਹੁੰਦਾ, ਇਹਦੀ ਰੀਤ ਹੈ। ਕਹੂੰ ਤੰਤਰ,
ਕਹੂੰ ਸ਼ਸਤਰ ਧਾਰੰ।
ਕਹੂੰ ਸ਼ਾਸਤਰਾਂ ਦੀ ਧਾਰ ਹੈ, ਸ਼ਾਸਤਰਾਂ ਦੀ ਧਾਰ ਹੈ। ਬਸ।
ਕਹੂੰ ਹੋਮ ਪੂਜਾ ਕਹੂੰ ਦੇਵ ਅਰਚਾ।
ਕਹੂੰ
ਹੋਮ ਪੂਜਾ ਕਹੂੰ ਦੇਵ ਅਰਚਾ।
ਇਹ ਤਾਂ ਬਹੁਤ ਦੂਰ ਹੈ ਫਿਰ, ਇਹ ਤਾਂ।